ਲਓ ਜੀ, ਅੱਜ ਭਰਾ ਦੀ ਲਾਹੁਣ ਆਏ ਹੋਏ ਆ ਮੱਕੀ ਕੋਟੀ ਸੇਖਾਂ। ਤੇ ਦੱਸਿਓ ਕਿਸਾਨ ਭਰਾਵੋ ਕਮੈਂਟ ਕਰਕੇ ਵੀ ਤੁਹਾਡਾ ਮੱਕੀ ਦਾ ਰੇਟ ਕਿੰਨਾ ਲੱਗਾ, ਕੀ ਰੇਟ ਚੱਲਦਾ ਪਿਆ ਵਾ ਅੱਜ ਦਾ ਤੇ ਕੀ ਰੇਟ ਤੁਹਾਡਾ ਲੱਗਾ ਵਾ ਮੱਕੀ ਦਾ। ਇਹ ਜਿਹੜੀ ਮੱਕੀ ਉਹਦੇ ਕਹਿੰਦਾ ਜਦੋਂ ਵੱਡੇ ਰੈਸਟੋਰੈਂਟਾਂ 'ਚ ਚਲੀ ਜਾਂਦੀ ਆ, ਬਰਗਰ ਪੀਜ਼ਿਆਂ 'ਚ ਜਦੋਂ ਇਹੋ ਜਿਹਾ ਸਮਾਨ ਪੈਂਦਾ ਵਾ ਤੇ ਜਿਹੜਾ ਇੱਕ ਕੱਪ ਜਿਹਾ ਭਰ ਕੇ, ਗਲਾਸ ਜਿਹਾ ਭਰ ਕੇ ਦੇ ਦਿੰਦੇ ਆ, 100, 150, 200-200 ਰੁਪਈਏ ਦਾ ਦਿੰਦੇ ਆ। ਤੇ ਜਿਹੜਾ ਆਪਣਾ ਜਿਹੜਾ ਮੱਕੀ ਦਾ ਰੇਟ ਹੁੰਦਾ ਵਾ, ਉਹ ਕਦੇ 15-16 ਰੁਪਈਏ, ਕਈ ਵਾਰੀ ਚਲੋ ਵਾਧਾ ਘਟਦਾ ਵੀ ਰਹਿੰਦਾ ਵਾ, ਪਰ ਵੀ ਤੁਹਾਡੇ ਦੱਸਿਓ ਵੀ ਕੀ ਰੇਟ ਲੱਗਾ ਮੱਕੀ ਦਾ।